ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੁਖਬੀਰ ਸਿੰਘ ਬਾਦਲ ਤੇ Bikram Singh Majithia ਤੇ ਕੀਤਾ ਸੀਐਮ ਭਗਵੰਤ ਮਾਨ ਨੇ ਵੱਡਾ ਐਕਸ਼ਨ। ਇਸ ਐਕਸ਼ਨ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲਾਂ ਦਾ ਪੂਰਾ ਟੱਬਰ ਵਲੇਟ ਕੇ ਰੱਖ ਦਿੱਤਾ ਹੈ। ਯਾਨੀ ਇੱਕ ਪਾਸੇ ਬਾਦਲਾਂ ਦੇ ਉੱਤੇ ਮੁੱਖ ਮੰਤਰੀ ਨੇ ਕੀ ਕਿਹਾ ਉਹ ਤੁਹਾਨੂੰ ਸੁਣਾਵਾਂਗੇ, ਔਰ ਦੂਜੇ ਪਾਸੇ Bikram Singh Majithia, ਜਿਨ੍ਹਾਂ ਦੇ ਘਰ ਨੂੰ ਲੈ ਕੇ ਅਕਸਰ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਇਹ ਗੱਲ ਉੱਠੀ ਸੀ। ਤੁਹਾਡੇ ਯਾਦ ਹੋਣਾ ਕਿ ਜਦੋਂ ਕਾਂਸਟੇਬਲ ਅਮਨਦੀਪ ਕੌਰ ਬਠਿੰਡੇ ਵਾਲੀ ਫੜੀ ਜਾਂਦੀ ਹੈ, ਉਸੇ ਵਕਤ ਪੰਜਾਬ ਦੇ ਮੁੱਖ ਮੰਤਰੀ ਦੀ ਇੱਕ ਸਟੇਟਮੈਂਟ ਆਉਂਦੀ ਹੈ। ਬਹੁਤ ਸਾਰੇ ਲੋਕਾਂ ਦੇ ਘਰ ਢਾਏ ਵੀ ਗਏ ਸੀ। ਉਦੋਂ ਕਿਹਾ ਗਿਆ ਸੀ, ਕਹਿੰਦੇ ਜੀ Bikram Singh Majithia ਦਾ ਘਰ ਔਰ ਦੂਜੇ ਪਾਸੇ ਅਮਨਦੀਪ ਕੌਰ ਕਾਂਸਟੇਬਲ ਬਠਿੰਡੇ ਵਾਲੀ ਅਕਸਰ ਬਾਦਲਾਂ ਦੀ ਚਲਾਈ ਹੋਈ ਚੇਲੀ ਸੀ, ਕਹਿੰਦੇ ਜੀ ਇਹਨਾਂ ਦਾ ਘਰ ਢਹਿਣਾ ਚਾਹੀਦਾ। ਪਰ ਪੰਜਾਬ ਦੀ ਸਰਕਾਰ ਨੇ ਇੱਕ ਬਿਆਨ ਦਿੱਤਾ ਸੀ ਕਿ ਅਸੀਂ ਨਸ਼ੇ ਤਸਕਰ ਔਰ ਜਿੰਨੀ ਵੀ ਬੇਨਾਮੀ ਸੰਪਤੀ ਹੈ ਉਹ ਕਿਸੇ ਦੀ ਵੀ ਹੋਵੇ, ਅਸੀਂ ਉਹਨੂੰ ਨਹੀਂ ਛੱਡਾਂਗੇ। ਅੱਜ ਤੁਹਾਨੂੰ ਮੁੱਖ ਮੰਤਰੀ ਦਾ ਇੱਕ ਬਿਆਨ ਸੁਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਪੂਰੇ ਬਾਦਲ ਟੱਬਰ ਦੇ ਉੱਤੇ ਕਹਿੰਦੇ ਜੀ ਇੱਕ ਐਸਾ ਐਲਾਨ, ਇੱਕ ਐਸਾ ਐਕਸ਼ਨ ਪਹਿਲੀ ਵਾਰ ਤੁਸੀਂ ਵੇਖਣ ਜਾ ਰਹੇ ਹੋ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਤੱਕ, ਬਿਕਰਮ ਸਿੰਘ ਮਜੀਠੀਏ ਤੱਕ ਬਹੁਤ ਵੱਡਾ ਐਲਾਨ ਔਰ ਬਹੁਤ ਵੱਡੀ ਪੋਲ ਸੁਖਬੀਰ ਸਿੰਘ ਬਾਦਲ ਦੀ, ਪ੍ਰਕਾਸ਼ ਸਿੰਘ ਬਾਦਲ ਦੀ ਪੰਜਾਬ ਦੇ ਮੁੱਖ ਮੰਤਰੀ ਨੇ ਖੋਲ੍ਹ ਦਿੱਤੀ ਹੈ। ਔਰ ਲੋਕ ਕਹਿੰਦੇ ਸੀ ਬਿਕਰਮ ਮਜੀਠੀਏ ਦਾ ਘਰ ਢਹਿਣਾ ਚਾਹੀਦਾ, ਕਿ ਸਰਕਾਰ Bikram Singh Majithia ਦੇ ਘਰ ਤੇ ਬੁਲਡੋਜ਼ਰ ਚਲਾ ਚੁੱਕੀ ਆ ਜਾਂ ਚਲਾਊਗੀ? ਇਹ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ। ਪਹਿਲਾਂ ਮੁੱਖ ਮੰਤਰੀ ਬਿਆਨ ਕੀ ਦੇ ਰਹੇ ਨੇ ਇਹ ਸੁਣ ਲਓ ਜਰਾ, ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ।
ਵੀ ਬਹੁਤ ਸਾਰੀਆਂ ਨਵੋਚਾਂ ਨੁਕਸ ਕੱਢਣਗੇ, ਤਾਂ ਸਾਡੀ ਸ਼ਰਧਾ, ਸਾਰੀ ਸਾਡੇ ਸਾਡੇ ਲੱਖਾਂ ਲੋਕਾਂ ਦੀ ਜਿਹੜੀ ਸ਼ਰਧਾ ਹੈ, ਉਹਦੇ ਅੱਗੇ ਉਹਨਾਂ ਦੀ ਆਵਾਜ਼ ਜਿਹੜੀ ਆ, ਸਵਾਰਥੀ ਆਵਾਜ਼, ਉਹ ਚੱਲਣੀ ਨਹੀਂ। ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ, ਜੈਕਾਰਾ ਲਾ ਕੇ ਇਸ ਗੱਲ ਤੇ ਮੋਹਰ ਕਿ ਤੁਸੀਂ ਕਹੋਗੇ ਯਾਰ ਇਹ ਪਹਿਲਾਂ ਕਿਉਂ ਨਹੀਂ ਹੋਇਆ ਇਹ, ਕਿ ਪਹਿਲਾਂ ਵੀ ਕਰ ਸਕਦੇ ਸੀ। ਬਹੁਤ ਸਾਰੇ ਧਰਮ ਦੇ ਨਾਂ ਤੇ ਵੋਟਾਂ ਮੰਗਣ ਵਾਲੇ ਸਰਕਾਰਾਂ 'ਚ ਰਹੇ ਨੇ, ਹੈਗੇ ਅੱਜ ਵੀ ਨੇ, ਸਰਕਾਰਾਂ 'ਚ ਹੈਗੇ, ਪਰ ਉਹ ਕਰ ਸਕਦੇ ਸੀ ਪਰ ਨਹੀਂ ਕੀਤਾ ਉਹਨਾਂ ਨੇ, ਕਿਉਂਕਿ ਉਹਨਾਂ ਦਾ ਧਿਆਨ ਹੀ ਨਹੀਂ ਸੀ ਉੱਧਰ। ਉਹਨਾਂ ਨੂੰ ਆਉਂਦੀ ਹੀ ਨਹੀਂ ਹੈ ਗੱਲ ਵੀ ਆਹ ਵੀ ਹੋ ਸਕਦਾ। ਇਸ ਤੋਂ ਪਹਿਲਾਂ ਵੀ ਕਈ ਸ਼ਤਾਬਦੀਆਂ ਆਈਆਂ ਨੇ। ਉੱਨੀ ਸੌ ਨੜਿਨਵੇਂ ਚ ਖਾਲਸਾ ਰਾਜ ਦੀ ਤਿੰਨ ਸੌ ਸਾਲ ਆਈ ਸੀ, ਉਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਵੱਡੇ ਬਾਦਲ, ਉਦੋਂ ਵੀ ਮਨਾਇਆ ਸੀ। ਉਸ ਤੋਂ ਬਿਨਾਂ ਵੀ ਉੱਨੀ ਸੌ ਉਣਹੱਤਰ ਚ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਸਾਲ ਆਇਆ ਸੀ।
ਪਰ ਉਹਨਾਂ ਨੂੰ ਉਸ ਵੇਲੇ ਨਹੀਂ, ਉਦੋਂ ਉਹੀ ਸੀ ਪਾਵਰਾਂ 'ਚ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਮੁੱਖ ਮੰਤਰੀ ਨੇ ਕਿਹਾ ਕਿ ਇਹ ਧਰਮ ਨੂੰ ਵਰਤਦੇ ਆਏ ਨੇ ਪਹਿਲਾਂ ਤੋਂ ਹੀ, ਤੇ ਪੂਰਾ ਪੰਜਾਬ ਹੀ ਜਾਣਦਾ ਕਿ ਸੁਖਬੀਰ ਸਿੰਘ ਬਾਦਲ ਅੱਜ ਵੀ ਧਰਮ ਦੇ ਨਾਂ ਤੇ ਵੋਟਾਂ ਮੰਗ ਰਿਹਾ। ਉਹ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਪਾਰਟੀ ਹੈ, ਇਹਨੂੰ ਤੁਸੀਂ ਇਹਨੂੰ ਤੁਸੀਂ ਵੋਟ ਪਾਓ ਤੇ ਵਾਪਸੀ ਕਰਵਾ ਦਿਓ, ਤਾਂ ਕਿ ਪੰਜਾਬ ਨੂੰ ਫੇਰ ਤੋਂ ਵੱਡੇ ਪੱਧਰ ਤੇ ਲੁੱਟਿਆ ਜਾਵੇ, ਸਿੱਖ ਕੌਮ ਦੇ ਨਾਲ ਘਾਣ ਕੀਤਾ ਜਾਵੇ, ਕਿਉਂਕਿ ਹੁਣ ਉਹ ਹਰਖੇ ਬੈਠੇ ਨੇ। ਤੇ ਪੰਜਾਬ ਦੇ ਮੁੱਖ ਮੰਤਰੀ ਤੋਂ ਸਿੱਧਾ ਜਿਹਾ ਮਕਸਦ ਇੱਕ ਇਹਨਾਂ ਦਾ ਹੋਰ ਹੈ, ਜਿਹੜਾ ਕਿ ਬਹੁਤ ਵੱਡਾ ਟਾਰਗੇਟ ਹੈ, ਉਹ ਹੈ ਜੀ ਭਗਵੰਤ ਮਾਨ ਤੋਂ, ਮੁੱਖ ਮੰਤਰੀ ਤੋਂ ਬਦਲਾ ਲੈਣਾ ਨਿੱਜੀ ਤੌਰ ਤੇ। ਕਿਉਂਕਿ ਜਦੋਂ ਦਾ Bikram Singh Majithia ਤੇ ਐਕਸ਼ਨ ਕੀਤਾ ਨਾ, ਉਦੋਂ ਦਾ ਸੁਖਬੀਰ ਸਿੰਘ ਬਾਦਲ ਨੂੰ ਔਰ ਹਰਸਿਮਰਤ ਕੌਰ ਬਾਦਲ ਨੂੰ ਬਹੁਤ ਜ਼ਿਆਦਾ ਕਹਿੰਦੇ ਹਰਖ ਚੜਿਆ ਪਿਆ ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਪ੍ਰਸ਼ਾਸਨ ਤੇ। ਐਸੇ ਕਰਕੇ ਤਾਂ ਸੁਖਬੀਰ ਸਿੰਘ ਬਾਦਲ ਔਰ ਹਰਸਿਮਰਤ ਕੌਰ ਬਾਦਲ ਡੀਜੀਪੀ ਨੂੰ ਧਮਕੀ ਦੇ ਦਿੰਦੇ ਨੇ। ਵਰੁਣ ਸ਼ਰਮਾ ਐਸਐਸਪੀ, ਜਿਨ੍ਹਾਂ ਨੇ ਮਜੀਠੀਏ ਦੇ ਉੱਤੇ ਕਾਰਵਾਈ ਕੀਤੀ ਸੀ, ਉਹਨਾਂ ਨੂੰ ਧਮਕੀ ਦੇ ਦਿੰਦੇ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦੇ ਦਿੰਦੇ ਨੇ। ਇਹ ਪਹਿਲਾ ਪਰਿਵਾਰ ਪੰਜਾਬ ਦੇ ਅੰਦਰ ਹੈ ਜਿਹੜਾ ਮੌਜੂਦਾ ਸਰਕਾਰ ਦੇ ਵਿੱਚ ਮੁੱਖ ਮੰਤਰੀ ਨੂੰ ਵੀ ਧਮਕੀ ਦੇ ਸਕਦਾ। ਤਾਂ ਹੁਣ ਸਰਕਾਰ ਪੰਜਾਬ ਦੇ ਅੰਦਰ ਲੋਕ ਕੀ ਕਹਿ ਰਹੇ ਨੇ? ਕਹਿੰਦੇ ਜੀ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਹੈ, ਕਿ ਬਾਦਲਾਂ ਤੋਂ ਉਹ ਡਰਦੇ ਨੇ? ਇੰਨਾ ਚਿਰ ਹੋ ਗਿਆ, ਕਹਿੰਦੇ ਜੀ ਬੇਨਾਮੀ ਸੰਪਤੀ ਵਾਲਾ ਬੰਦਾ ਚਾਹੇ ਕੋਈ ਵੀ ਹੈ, ਵੈਸੇ ਗਰੀਬਾਂ ਦੇ ਘਰ ਤਾਂ ਬਹੁਤ ਸਾਰੇ ਢਾਹ ਦਿੱਤੇ ਸਰਕਾਰ ਨੇ ਵੀ, ਪਰ ਲੋਕ ਹੁਣ ਤੁਲਨਾ ਉਸੇ ਗੱਲ ਦੇ ਨਾਲ ਕਰ ਰਹੇ ਨੇ ਕਿ Bikram Singh Majithia ਦੇ ਕੋਲ ਬੇਨਾਮੀ ਸੰਪਤੀ ਨਹੀਂ ਹੈ। ਇੱਕ ਪਾਸੇ ਸਰਕਾਰ ਕਹਿੰਦੀ ਹੈ, ਖੁਦ ਆਪ ਵੀ ਕਹਿੰਦੇ ਨੇ ਬਾਦਲ, ਮਜੀਠੀਆ ਦੀ ਘਰਵਾਲੀ ਕਹਿੰਦੀ ਹੈ ਕਿ ਆਮਦਨ ਤੋਂ ਜ਼ਿਆਦਾ ਮਾਮਲੇ ਦੇ ਵਿੱਚ ਬੰਦ ਹੈ ਮਜੀਠੀਆ। ਤਾਂ ਜੇਕਰ ਆਮਦਨ ਤੋਂ ਜ਼ਿਆਦਾ, ਸਰੋਤਾਂ ਤੋਂ ਜ਼ਿਆਦਾ ਉਹਦੇ ਕੋਲੇ ਆਮਦਨ ਪਾਈ ਜਾਂਦੀ ਹੈ, ਕਿ ਉਹ ਬੇਨਾਮੀ ਸੰਪਤੀ ਦੇ ਵਿੱਚ ਨਹੀਂ ਆਉਂਦੀ? ਉਹਦੇ ਘਰ ਦੇ ਉੱਤੇ ਬੁਲਡੋਜ਼ਰ ਨਹੀਂ ਚੱਲਣਾ ਚਾਹੀਦਾ? ਇਹ ਪੰਜਾਬ ਦੇ ਲੋਕਾਂ ਨੇ ਅਕਸਰ ਮੰਗ ਪੰਜਾਬ ਦੀ ਸਰਕਾਰ ਦੇ ਮੂਹਰੇ ਧਰੀ, ਪਰ ਪੰਜਾਬ ਦੀ ਸਰਕਾਰ ਇੱਥੇ ਸਵਾਲ ਇਹ ਹੈ ਕਿ ਡਰਦੀ ਹੈ ਇਹਨਾਂ ਤੋਂ? ਜੇਕਰ ਡਰਦੀ ਨਹੀਂ ਹੈ ਤਾਂ ਫਿਰ ਬਿਕਰਮ ਮਜੀਠੀਆ ਦਾ ਘਰ ਢਹਿਣਾ ਚਾਹੀਦਾ। ਔਰ ਦੂਜੇ ਪਾਸੇ ਸੁੱਖ ਵਿਲਾਸ ਸੁਖਬੀਰ ਸਿੰਘ ਬਾਦਲ ਦਾ, ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਸੁੱਖ ਵਿਲਾਸ ਹੈ ਉਹ ਢਾਉਣਾ ਤਾਂ ਦੂਰ ਦੀ ਗੱਲ ਹੈ, ਉਹਦੇ ਵੱਲ ਉਂਗਲ ਤੱਕ ਨਹੀਂ ਕਰ ਸਕਦੇ। ਇਹ ਅੱਜ ਵੀ ਸਵਾਲ ਪੰਜਾਬ ਦੀ ਸਰਕਾਰ ਦੇ ਸਾਹਮਣੇ ਖੜੇ ਨੇ, ਕਿਉਂਕਿ ਬਹੁਤ ਸਾਰੇ ਘਰ ਪੰਜਾਬ ਦੇ ਅੰਦਰ ਢਹਿੰਦੇ ਤੁਸੀਂ ਵੇਖੇ, ਗਰੀਬਾਂ ਦੇ ਢਹਿੰਦੇ ਵੇਖੇ, ਬਹੁਤ ਸਾਰੇ ਲੋਕ ਰੋਂਦੇ ਵੀ ਰਹੇ, ਪਰ ਨਾ ਹੀ ਕਿਸੇ ਅਫਸਰ ਔਰ ਨਾ ਹੀ ਕਿਸੇ ਸਰਕਾਰ ਨੇ ਕੋਈ ਉਹਨਾਂ ਤੇ ਦਇਆ ਨਹੀਂ ਦਿਖਾਈ। ਪਰ ਕਹਿੰਦੇ ਜੀ ਤਿੰਨ ਵੱਡੇ ਸਵਾਲ ਖੜ ਗਏ ਨੇ। ਇੱਕ ਤਾਂ ਸੁੱਖ ਵਿਲਾਸ ਆ ਸੁਖਬੀਰ ਸਿੰਘ ਬਾਦਲ ਦਾ, ਖਰਬਾਂ ਰੁਪਏ ਉੱਥੇ ਕਮਾਈ ਵੀ ਹੋ ਰਹੀ ਹੈ। ਤੁਹਾਨੂੰ ਮੈਂ ਅਕਸਰ ਦੱਸਦਾ ਰਹਿੰਦਾ ਕਿ ਇੱਕ ਰਾਤ ਦਾ ਦੋ ਜਣਿਆਂ ਦਾ ਕਿਰਾਇਆ ਇੱਕ ਲੱਖ ਰੁਪਈਆ, ਛੇ ਸੌ ਦਾ ਇੱਕ ਸਮੋਸਾ ਉੱਥੇ।
ਔਰ ਦੂਜੇ ਪਾਸੇ ਸਵਾਲ ਆ ਜਾਂਦਾ ਬਿਕਰਮ ਸਿੰਘ ਮਜੀਠੀਏ ਦਾ ਆਲੀਸ਼ਾਨ ਮਹਿਲ ਤਿੰਨ ਜਗ੍ਹਾ ਤੇ ਹੈ। ਔਰ ਤੀਸਰਾ ਨੰਬਰ ਆ ਜਾਂਦਾ ਕਾਂਸਟੇਬਲ ਅਮਨਦੀਪ ਕੌਰ, ਉਹਦੇ ਤੇ ਵੀ ਕਹਿੰਦੇ ਸੀ ਅਸੀਂ ਬੁਲਡੋਜ਼ਰ ਚਲਾ ਦਾਂਗੇ, ਪਰ ਕਿਸੇ ਤੇ ਹਾਲੇ ਤੱਕ ਬੁਲਡੋਜ਼ਰ ਨਹੀਂ ਚੱਲਿਆ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਫੇਰ ਤੋਂ ਇਹ ਗੱਲ ਚੱਕੀ ਹੈ ਕਿ ਪੰਜਾਬ ਦੀ ਸਰਕਾਰ ਬਿਕਰਮ ਸਿੰਘ ਮਜੀਠੀਏ ਦੀ ਬੇਨਾਮੀ ਸੰਪਤੀ ਦੇ ਮਾਮਲੇ ਦੇ ਵਿੱਚ ਉਹ ਬੰਦ ਆ ਕਿ ਜ਼ਿਆਦਾ ਸੰਪਤੀ ਆਮਦਨ ਤੋਂ ਜ਼ਿਆਦਾ। ਇਸ ਕਰਕੇ ਭਾਈ ਪੰਜਾਬ ਦੀ ਸਰਕਾਰ ਦਾ ਹੱਕ ਬਣਦਾ ਕਿ ਪੰਜਾਬ ਦੇ ਲੋਕਾਂ ਦੇ ਕਹਿਣ ਤੇ ਬਿਕਰਮ ਸਿੰਘ ਮਜੀਠੀਏ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾਉਣਾ ਚਾਹੀਦਾ। ਕੀ ਪੰਜਾਬ ਦੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸ ਗੱਲ ਦਾ ਇੰਤਜ਼ਾਰ ਕਰਦੇ ਨੇ? ਕਿਉਂਕਿ ਇੱਕ ਸਾਲ ਦਾ ਟਾਈਮ ਹਲੇ ਬਾਕੀ ਹੈ। ਜੇਕਰ ਹੁਣ ਵੀ ਐਕਸ਼ਨ ਨਹੀਂ ਹੁੰਦਾ ਤਾਂ ਫਿਰ ਪੰਜਾਬ ਦੇ ਲੋਕਾਂ ਦਾ ਇਸ ਗੱਲ ਤੋਂ ਵਿਸ਼ਵਾਸ ਉੱਠ ਜਾਣਾ। ਸੋ ਇਸ ਕਰਕੇ ਇਹ ਗੱਲ ਨੂੰ ਚਰਚਾ ਦੇ ਅੰਦਰ ਲਿਆਂਦਾ ਜਾਵੇ ਕਿ Bikram Singh Majithia ਦਾ ਜਿਹੜਾ ਘਰ ਆ ਉਹ ਬੇਨਾਮੀ ਸੰਪਤੀ ਦੇ ਅੰਤਰਗਤ ਆਉਂਦਾ, ਤਾਂ ਉਸ ਤੇ ਬੁਲਡੋਜ਼ਰ ਚੱਲਣਾ ਤੈਅ ਹੈ। ਜਿਹੜਾ ਸੁਖਬੀਰ ਸਿੰਘ ਬਾਦਲ ਦਾ ਸੁੱਖ ਵਿਲਾਸ ਹੈ ਉਹਦੇ ਤੇ ਵੀ ਲੋਕ ਕਹਿ ਰਹੇ ਆ ਜੀ, ਕਹਿੰਦੇ ਬੁਲਡੋਜ਼ਰ ਚਲਾਓ, ਉਹਨਾਂ ਨੇ ਤਾਂ ਚੈਲੰਜ ਤੱਕ ਕਰ ਦਿੱਤਾ, ਕਹਿੰਦੇ ਤੁਸੀਂ ਉਂਗਲ ਤੱਕ ਕਰਕੇ ਦਿਖਾ ਦਿਓ। ਤਾਂ ਹੁਣ ਅੱਗੇ ਤੁਹਾਡਾ ਇਹਨਾਂ ਗੱਲਾਂ ਬਾਤਾਂ ਤੇ ਕਹਿਣਾ ਕੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸੀਐਮ ਭਗਵੰਤ ਮਾਨ ਦਾ ਕਹਿਣਾ ਸੀਗਾ ਕਿ ਅਗਰ ਤੁਸੀਂ ਫਿਰ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਲੁੱਟ ਮਚਾਈ ਜਾਵੇ, ਗੁੰਡਾਗਰਦੀ ਆਮ ਹੋ ਜਾਵੇ, ਨਸ਼ਾ ਜਿਹੜਾ ਵਾ ਹਰ ਜਗ੍ਹਾ ਤੇ ਮਿਲਣਾ ਸ਼ੁਰੂ ਹੋ ਜਾਵੇ, ਤੇ ਫਿਰ ਤੁਸੀਂ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾ ਕੇ ਲੈ ਆਵੋ, ਕਿਉਂਕਿ ਪੰਜਾਬ ਦੀ ਬਰਬਾਦੀ ਕਰਨੇ ਵਾਲੇ ਉਹੀ ਹੈ ਤੇ ਅੱਜ ਵੀ ਅਗਰ ਉਹ ਆ ਜਾਣਗੇ ਤੇ ਉਹੀ ਚੀਜ਼ਾਂ ਦੁਬਾਰਾ ਹੋਣੀਆਂ ਸ਼ੁਰੂ ਹੋ ਜਾਣਗੀਆਂ ਜਿਹਦੇ ਨਾਲ ਪੰਜਾਬ ਬਰਬਾਦੀ ਦੀ ਰਾਹ ਤੇ ਚੱਲ ਪਿਆ ਸੀਗਾ। ਔਰ ਨਾਲ ਹੀ ਨਾਲ ਉਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਜਿਹੜੇ ਜਿੰਨੇ ਵੀ ਨਸ਼ੇ ਦੇ ਤਸਕਰ ਹੈਗੇ ਆ ਜਾਂ ਜਿਹੜੇ ਗੈਰ ਕਾਨੂੰਨੀ ਸੰਪਤੀ ਵਾਲੇ ਹੈਗੇ ਆ, ਉਹਨਾਂ ਨੂੰ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਏਗਾ, ਹਰ ਇੱਕ ਦੇ ਘਰ ਦੇ ਉੱਤੇ ਪੀਲਾ ਪੰਜਾ ਚੱਲੇਗਾ। ਇਹ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ ਆਪਣੀ। ਪਰ ਅਮਨਦੀਪ ਕੌਰ ਜਿਹੜੀ ਕਿ ਲੇਡੀ ਪੁਲਿਸ ਕਾਂਸਟੇਬਲ ਸੀਗੀ, ਲੋਕਾਂ ਨੇ ਵੱਡੀ ਮੰਗ ਰੱਖੀ ਸੀ ਕਿ ਇਹਦੇ ਘਰ ਤੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ, ਉਹਦੇ ਘਰ ਤੇ ਪੀਲਾ ਪੰਜਾ ਨਹੀਂ ਚੱਲਿਆ। ਇਸੇ ਤਰ੍ਹਾਂ Bikram Singh Majithia ਦੀ ਪਤਨੀ ਵੀ ਇਹ ਗੱਲ ਮੰਨਦੀ ਹੈਗੀ ਹੈ ਕਿ ਉਹ ਗੈਰ ਕਾਨੂੰਨੀ ਆਮਦਨ ਤੋਂ ਜ਼ਿਆਦਾ ਜਿਹੜੀ ਜਾਇਦਾਦ ਹੈ ਉਹਦੀ ਵਜ੍ਹਾ ਤੋਂ ਉਹ ਜੇਲ੍ਹ ਦੇ ਵਿੱਚ ਬੰਦ ਹੈਗੀ ਹੈ। ਇਹ ਚੀਜ਼ਾਂ ਜਿਹੜੀਆਂ ਮੈਂ ਅਗਰ ਸੀਐਮ ਭਗਵੰਤ ਮਾਨ ਦੀ ਸਟੇਟਮੈਂਟ ਨੂੰ ਦੇਖਿਆ ਜਾਵੇ ਤੇ ਫਿਰ ਇਹਨਾਂ ਦੇ ਘਰਾਂ ਦੇ ਉੱਤੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ, ਇਹਨਾਂ ਦੇ ਘਰਾਂ ਦੇ ਉੱਤੇ ਵੀ ਬਲਡੋਜ਼ਰ ਚੱਲਣਾ ਚਾਹੀਦਾ। ਸੇਮ ਉਸ ਤਰ੍ਹਾਂ ਜਿਸ ਤਰ੍ਹਾਂ ਜਿਹੜੇ ਹੈ ਗਰੀਬ ਆਵਾਮ ਦੇ ਘਰਾਂ ਦੇ ਉੱਤੇ ਬਲਡੋਜ਼ਰ ਚੱਲੇ, ਬੇਸ਼ੱਕ ਉਹ ਰੋਂਦੇ ਰਹੇ ਪਰ ਕਿਸੇ ਨੂੰ ਉਹਨਾਂ ਦੇ ਉੱਤੇ ਦਇਆ ਨਹੀਂ ਆਈ, ਤੇ ਇਹਨਾਂ ਦੇ ਉੱਤੇ ਦਇਆ ਕਿਉਂ ਆਉਂਦੀ ਹੈਗੀ ਹੈ? ਕੀ ਇਹ ਵਾਕਈ ਸੀਐਮ ਭਗਵੰਤ ਮਾਨ ਡਰਦੇ ਹੈਗੇ ਆ ਬਾਦਲ ਪਰਿਵਾਰ ਤੋਂ, ਬਾਦਲਾਂ ਕੋਲੋਂ, ਇਸ ਲਈ ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਨਹੀਂ ਚੱਲਣ ਦਿਆ ਹੈਗਾ? ਕੁਛ ਵੱਡੇ ਸਵਾਲ ਜਿਹੜੇ ਸੀਐਮ ਭਗਵੰਤ ਮਾਨ ਅੱਗੇ ਅੱਜ ਵੀ ਖੜੇ ਹੈਗੇ ਆ ਔਰ ਲੋਕ ਉਹਨਾਂ ਦਾ ਜਵਾਬ ਮੰਗਣਾ ਚਾਹੁੰਦੇ ਹੈਗੇ ਆ, ਕਿਉਂਕਿ ਇਹਨਾਂ ਨੇ ਐਕਸ਼ਨ ਤੇ ਕਰ ਲਿਆ ਹੈਗਾ ਵਾ, ਪਰ ਜਿਹੜੀ ਇਹਨਾਂ ਨੇ ਸਟੇਟਮੈਂਟ ਦਿੱਤੀ ਹੈ ਉਹਦੇ ਉੱਤੇ ਕਦੋਂ ਅਮਲ ਕਰਨਗੇ ਇਹ ਵੀਰੋ ਤੁਸੀਂ ਕਮੈਂਟਾਂ ਵਿੱਚ ਲਾਜ਼ਮੀ ਦੱਸਿਓ ਕਿ ਕਰਨਗੇ ਜਾਂ ਨਹੀਂ ਕਰਨਗੇ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।